ਇਹ ਬਰਾਬਰ ਸਰਕਾਰ ਨਹੀਂ ਚੱਲੂਗੀ। ਉਹ ਬਰਾਬਰ ਸਰਕਾਰ ਕਿਹਨੂੰ ਮੰਨ ਰਹੇ ਆ ਕਿ ਕਾਰਪੋਰੇਟ ਦੀ ਲੁੱਟ ਦੇ ਖਿਲਾਫ
ਪੰਜਾਬ ਸਰਕਾਰ ਹਾਏ ਹਾਏ।
ਹਰ ਜ਼ਬਰ ਤੇ ਧੱਕੇ ਦੇ ਖਿਲਾਫ ਜਿੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹ ਜਥੇਬੰਦੀਆਂ ਦੇ ਕੋਲੇ ਜਾਂਦੇ ਆ ਤੇ ਜਥੇਬੰਦੀਆਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਲੜਦੀਆਂ ਨੇ। ਪੁਲਿਸ ਨੂੰ ਨਹੀਂ ਖੁੱਲ੍ਹੀ ਛੁੱਟੀ ਦਿੱਤੀ ਹੋਈ, ਬਲਕਿ ਜਿਹੜੇ ਗੁੰਡਾ ਗਰੋਹ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ। ਪੰਜਾਬ ਨੂੰ ਜਿਸ ਤਰ੍ਹਾਂ ਪੁਲਿਸ ਸਟੇਟ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵੱਲੋਂ, ਤੇ ਜਿਸ ਤਰ੍ਹਾਂ ਸੰਘਰਸ਼ੀ ਲੋਕਾਂ ਤੇ ਲਗਾਤਾਰ ਡੰਡਾ ਵਰ੍ਹਾਇਆ ਜਾ ਰਿਹਾ, ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਇਹ ਪੰਜਾਬ 'ਚ ਆਮ ਵਰਤਾਰਾ ਬਣ ਗਿਆ। ਉਹਦੇ ਖਿਲਾਫ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਹਜ਼ਾਰਾਂ ਲੋਕ ਸੰਗਰੂਰ ਦੀ ਦਾਣਾ ਮੰਡੀ 'ਚ ਪਹੁੰਚੇ ਆ। ਪੰਜਾਬ ਦੇ ਮੁੱਖ ਮੰਤਰੀ ਅਕਸਰ ਇਹ ਕਹਿੰਦੇ ਆ ਕਿ ਇਹ ਜਗ੍ਹਾ ਨਹੀਂ ਵੇਂਹਦੇ, ਇਹ ਵਜ੍ਹਾ ਨਹੀਂ ਵੇਂਹਦੇ। ਵਜ੍ਹਾ ਤਾਂ ਬਹੁਤ ਵੱਡੀ ਆ ਕਿ ਪੁਲਸੀਆ ਜ਼ਬਰ ਪੰਜਾਬ 'ਚ ਤੁਸੀਂ ਵਧਾ ਲਿਆ ਤੇ ਉਹਦੇ ਖਿਲਾਫ ਅੱਜ ਜਦੋਂ ਇਕੱਠ ਹੋਇਆ ਤੇ ਜਗ੍ਹਾ ਜਿਹੜੀ ਆ ਉਹ ਥੋੜ੍ਹੀ ਪੈ ਗਈ ਆ। ਜਿੰਨੇ ਪੰਡਾਲ 'ਚ ਹਜ਼ਾਰਾਂ ਲੋਕ ਬੈਠੇ ਆ, ਇੰਨੇ ਹੀ ਬਾਹਰ ਤੁਰੇ ਫਿਰਦੇ ਆ। ਇਹ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ, ਇਹਦਾ ਮੁੱਢ ਜਦੋਂ ਪੂਰੇ ਮੁਲਕ ਨੂੰ ਕੇਂਦਰ ਦੀ ਮੋਦੀ ਹਕੂਮਤ ਨੇ ਤਿੰਨ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਪੂਰੇ ਮੁਲਕ ਨੂੰ ਇੱਕ ਪੁਲਿਸ ਸਟੇਟ 'ਚ ਬਦਲਿਆ, ਇਹ ਉਸੇ ਵਰਤਾਰੇ ਦਾ ਹੀ ਅਗਲਾ ਕਦਮ ਆ। BNS ਦੇ ਸੈਕਸ਼ਨ 113 ਦੇ ਤਹਿਤ ਹਰ ਸਰਗਰਮੀ, ਹਰ ਸੰਘਰਸ਼ ਜਿਹੜਾ ਜ਼ਰੂਰੀ ਸੇਵਾਵਾਂ 'ਚ ਵਿਘਨ ਪਾਉਂਦਾ, ਉਹ ਹੁਣ ਕੇਂਦਰ ਸਰਕਾਰ ਦੇ ਮੁਤਾਬਕ ਅੱਤਵਾਦੀ ਸਰਗਰਮੀ ਆ। ਯਾਨੀ ਕਿ ਹਰ ਸੰਘਰਸ਼ ਹੁਣ ਅੱਤਵਾਦੀ ਸਰਗਰਮੀ ਦੇ ਵਿੱਚ ਬਦਲ ਦਿੱਤਾ ਗਿਆ ਕੇਂਦਰ ਦੀ ਫਾਸ਼ੀਵਾਦੀ ਸਰਕਾਰ ਵੱਲੋਂ। ਤੇ ਦਿੱਲੀ ਹਾਰਨ ਤੋਂ ਬਾਅਦ ਜਦੋਂ RSS ਦੀ ਬੀ ਟੀਮ ਨੇ ਪੰਜਾਬ ਦੇ ਵਿੱਚ ਅਮਿਤ ਸ਼ਾਹ ਦੀ ਹਾਂ 'ਚ ਹਾਂ ਮਿਲਾਉਂਦਿਆਂ ਪੰਜਾਬ 'ਚ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਆ, ਤਾਂ ਉਦੋਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਉਹ ਬਰਾਬਰ ਸਰਕਾਰ ਚਲਾ ਰਹੀਆਂ ਨੇ। ਇਹ ਬਰਾਬਰ ਸਰਕਾਰ ਨਹੀਂ ਚੱਲੂਗੀ। ਉਹ ਬਰਾਬਰ ਸਰਕਾਰ ਕਿਹਨੂੰ ਮੰਨਦੇ ਆ ਕਿ ਕਾਰਪੋਰੇਟ ਦੀ ਲੁੱਟ ਦੇ ਖਿਲਾਫ, ਹਰ ਜ਼ਬਰ ਤੇ ਧੱਕੇ ਦੇ ਖਿਲਾਫ ਜਿੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹ ਜਥੇਬੰਦੀਆਂ ਦੇ ਕੋਲੇ ਜਾਂਦੇ ਆ ਤੇ ਜਥੇਬੰਦੀਆਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਲੜਦੀਆਂ ਨੇ, ਜਿਹਨੂੰ ਉਹ ਬਰਾਬਰ ਦੀ ਸਰਕਾਰ ਜਿਹੜੀ ਆ ਕਹਿੰਦੇ ਆ। ਤੇ ਇਹ ਬਰਾਬਰ ਦੀ ਸਰਕਾਰ ਨੂੰ ਕੁਚਲਣ ਦੇ ਲਈ ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਕਤਲ, ਸੰਘਰਸ਼ਾਂ ਤੇ ਜ਼ਬਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਪਾਬੰਦੀ, ਇਹ ਸਾਰਾ ਕੁਝ ਉਸੇ ਵਰਤਾਰੇ ਦਾ ਹਿੱਸਾ। ਔਰ ਇਹ ਬੰਨ ਨੂੰ ਕਾਹਦੇ ਲਈ ਬੰਨਿਆ ਜਾ ਰਿਹਾ? ਇਹ ਕਿਉਂ ਕੀਤਾ ਜਾ ਰਿਹਾ? ਸਿਰਫ ਪੁਲਿਸ ਨੂੰ ਨਹੀਂ ਖੁੱਲੀ ਛੁੱਟੀ ਦਿੱਤੀ ਹੋਈ, ਬਲਕਿ ਜਿਹੜੇ ਗੁੰਡਾ ਗਰੋਹ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਖੁੱਲੀ ਛੁੱਟੀ ਦਿੱਤੀ ਹੋਈ ਆ। ਜਿਸ ਕਰਕੇ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਸੰਗਰੂਰ ਦੇ ਆਗੂ ਨਿਰਭੈ ਸਿੰਘ ਖਾਈ ਦੀਆਂ ਭੂ ਮਾਫੀਆ ਵੱਲੋਂ, ਜਿਹੜਾ ਕਿ ਬਰਿੰਦਰ ਗੋਇਲ ਦਾ ਮੰਤਰੀ ਦਾ ਪਾਲਿਆ ਹੋਇਆ, ਲੱਤਾਂ ਤੋੜੀਆਂ ਜਾਂਦੀਆਂ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਪਾਲੇ ਹੋਏ ਗੁੰਡੇ ਅੱਜ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਪੁਲਿਸ ਨੂੰ ਖੁੱਲੀ ਛੁੱਟੀ ਆ, ਆਮ ਆਦਮੀ ਪਾਰਟੀ ਦੇ ਗੁੰਡਿਆਂ ਨੂੰ ਖੁੱਲੀ ਛੁੱਟੀ ਆ। ਇਹ ਬੰਨ ਨੂੰ ਇਸ ਕਰਕੇ ਬੰਨਿਆ ਜਾ ਰਿਹਾ, ਇਹ ਮਾਹੌਲ ਇਸ ਕਰਕੇ ਬਣਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਿਸਾਨੀ ਦੇ ਉੱਪਰ ਵੱਡਾ ਹੱਲਾ ਬੋਲਣ ਦੀ ਜਿਹੜੀ ਤਿਆਰੀ ਆ, ਪੰਜਾਬ ਜਿਹੜਾ ਕਾਰਪੋਰੇਟ ਦੇ ਖਿਲਾਫ ਲੜਾਈ ਦੇ ਵਿੱਚ ਚਟਾਨ ਬਣ ਕੇ ਖੜਿਆ, ਉਹ ਕੇਂਦਰ ਦੇ ਹਾਕਮਾਂ ਨੂੰ ਤੇ ਪੰਜਾਬ ਦੇ ਹਾਕਮਾਂ ਨੂੰ ਵੀ ਜਿਹੜਾ ਰੜਕਦਾ ਹੈਗਾ। ਇਸ ਕਰਕੇ ਉਹ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ, ਉਹਨੂੰ ਲਿਆ ਕੇ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਹੜੱਪਣਾ ਚਾਹੁੰਦੇ ਆ। ਤਿੰਨ ਖੇਤੀ ਕਾਨੂੰਨਾਂ ਦੇ ਤਹਿਤ ਇਹ ਸੀ ਕਿ ਸਹਿਜੇ ਸਹਿਜੇ ਜ਼ਮੀਨ ਲਿਜਾਣੀ ਆ, ਪਰ ਇਹ 47 ਦੇ ਉਜਾੜੇ ਵਾਂਗੂ ਆ ਕਿ ਨੋਟੀਫਿਕੇਸ਼ਨ ਕਰ ਦਿੱਤਾ ਜਾਂਦਾ ਔਰ ਪਿੰਡਾਂ ਦੇ ਪਿੰਡ ਜਿਹੜੇ ਆ ਕਾਗਜ਼ਾਂ ਦੇ ਵਿੱਚ ਬੇਜ਼ਮੀਨੇ ਕਰ ਦਿੱਤੇ ਜਾਂਦੇ ਆ। ਆ 32 ਦੇ 32 ਪਿੰਡ ਜਿਹੜਾ ਲੁਧਿਆਣੇ ਦੇ ਗਲਾਡਾ ਚ ਆਏ ਆ, 19 ਹੋਰ ਅਰਬਨ ਸਟੇਟ ਬਣਾਉਣੇ ਆ। ਮਾਨ ਸਾਹਿਬ ਕਹਿੰਦੇ ਆ ਕਿ ਧੱਕੇ ਨਾਲ ਜ਼ਮੀਨ ਨਹੀਂ ਲੈਣੀ। ਫਿਰ ਨੋਟੀਫਿਕੇਸ਼ਨ ਜਿਹੜਾ ਤੁਸੀਂ ਕੀਤਾ, ਅੱਜ ਉਹ 32 ਪਿੰਡਾਂ 'ਚ ਕੋਈ ਕਿਸਾਨ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਹਵੇ, ਇਹ ਕਹੇ ਕਿ ਮੈਨੂੰ 5 ਕਿੱਲੇ ਜ਼ਮੀਨ ਆਉਂਦੀ, ਸਾਡੇ ਮੁੰਡੇ ਨੂੰ 7 ਕਿੱਲੇ ਜ਼ਮੀਨ ਆਉਂਦੀ ਆ, ਤਾਂ ਰਿਸ਼ਤਾ ਕਰਨ ਵਾਲੇ ਨੇ ਕਹਿਣਾ ਕਿ 32 ਪਿੰਡਾਂ ਕੋਲੇ ਤਾਂ ਜ਼ਮੀਨ ਹੀ ਨਹੀਂ ਹੈਗੇ, ਤਾਂ ਨੋਟੀਫਿਕੇਸ਼ਨ ਕਰਕੇ ਜ਼ਮੀਨ ਸਾਰੀ ਗਲਾਡਾ ਦੀ ਆ। ਇੱਕ ਨੋਟੀਫਿਕੇਸ਼ਨ ਦੇ ਰਾਹੀਂ ਉਹ 32 ਦੇ 32 ਪਿੰਡ ਬੇਜ਼ਮੀਨੇ ਕਰਤੇ ਆ, 32 ਦੇ 32 ਪਿੰਡ ਇੱਕ ਤਰ੍ਹਾਂ ਦਾ ਉਜਾੜ ਕੇ ਰੱਖਤੇ ਆ ਤੇ ਇਸ ਤਰ੍ਹਾਂ ਸੈਂਕੜੇ ਪਿੰਡ ਜਿਹੜੇ ਆ ਉਹ ਹੋਰ ਕਰਨੇ ਹੈਗੇ ਆ। ਇਸ ਕਰਕੇ ਜਿਹੜਾ ਇਹ ਹੁਣ ਤੋਂ ਨਹੀਂ ਚੱਲ ਰਿਹਾਗਾ ਕਿ ਜਥੇਬੰਦੀਆਂ ਜਿਹੜੀਆਂ ਇਹਨਾਂ ਨੂੰ ਰੜਕਦੀਆਂ ਨੇ, ਉਹ ਇਸੇ ਗੱਲ ਕਰਕੇ ਰੜਕਦੀਆਂ ਨੇ ਕਿ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਿ ਬਾਹਰੋਂ ਸਸਤੀ ਕਣਕ ਲਿਆਉਣਾ ਚਾਹੁੰਦੇ ਆ ਅਮਰੀਕਾ ਦੀ, ਬਾਹਰੋਂ ਸਸਤਾ ਚੌਲ, ਮੱਕੀ, ਪੋਲਟਰੀ, ਦੁੱਧ ਸਸਤਾ ਹੋਣਾ ਚਾਹੁੰਦਾ ਤਾਂ ਕਿ ਇੱਧਰ ਦੇ ਕਿਸਾਨ ਨੂੰ ਪੂਰੀ ਤਰ੍ਹਾਂ ਜਿਹੜਾ ਬਰਬਾਦ ਕੀਤਾ ਜਾ ਸਕੇ। ਇਹ ਤੁਹਾਡੀਆਂ ਜਥੇਬੰਦੀਆਂ ਦੀ ਬਦੌਲਤ ਆ, ਤੁਹਾਡੇ ਲਗਾਤਾਰ ਸੰਘਰਸ਼ ਦੇ ਬਦੌਲਤ ਆ। ਪਹਿਲਾਂ WTO ਦੇ ਖਿਲਾਫ ਲੜਦੇ ਰਹੇ, ਅੱਜ ਬਹੁਤ ਵੀ ਸੰਸਾਰ ਆ। ਆ ਜਿਹੜੀਆਂ ਬਾਈ ਲੈਟਰਲ, ਟ੍ਰਾਈਲੈਟਰਲ ਟ੍ਰੀਟੀਜ਼ ਹੋ ਰਹੀਆਂ ਨੇ, ਦੋ ਪੱਖੀ, ਤਿੰਨ ਪੱਖੀ, ਅੱਜ ਅਸੀਂ ਉਹਨਾਂ ਟ੍ਰੀਟੀਜ਼ ਦੇ ਖਿਲਾਫ, ਉਹਨਾਂ ਐਗਰੀਮੈਂਟ ਦੇ ਖਿਲਾਫ ਲੜ ਰਹੇ ਹਾਂ। ਜਿਹੜਾ ਯੂਕੇ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਿਆ, ਉਹਦੇ ਚ ਕਿਸਾਨੀ ਨੂੰ ਜਿਹੜੀ ਆ ਕੁਝ ਰਿਆਇਤ ਮਿਲੀ ਆ ਤੁਹਾਡੀ ਲੜਾਈ ਕਰਕੇ, ਪਰ ਜਿਹੜਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਾਉਣਾ ਚਾਹੁੰਦੇ ਆ, ਉਹਦੇ ਖਿਲਾਫ ਵੀ ਲਗਾਤਾਰ ਲੜਾਈ ਜਿਹੜੀ ਆ ਉਹ ਜਾਰੀ ਰੱਖਣੀ ਪੈਣੀ ਆ। ਤਾਂ ਹੀ ਜਿਹੜਾ ਹੈਗਾ ਅਸੀਂ ਆਪਣੀ ਕਿਸਾਨੀ ਨੂੰ, ਆਪਣੇ ਪੰਜਾਬ ਨੂੰ, ਆਪਣੀ ਖਰੀਦ ਨੂੰ, ਆਪਣੀ ਜਨਤਕ ਵੰਡ ਪ੍ਰਣਾਲੀ ਨੂੰ ਜਿਹੜਾ ਉਹ ਬਚਾ ਸਕਦੇ ਹੈਗੇ ਆ। ਇਹ ਦੇਖੋ, ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਕਿਸਾਨ ਜਥੇਬੰਦੀਆਂ ਤੋਂ, ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਸਾਡੇ ਝੰਡੇ ਤੋਂ ਕਿ ਫਿਰੋਜ਼ਪੁਰ ਜਦੋਂ ਨਰਿੰਦਰ ਮੋਦੀ ਆਇਆ ਤਾਂ ਨਰਿੰਦਰ ਮੋਦੀ ਦਾ ਵਿਰੋਧ ਕਰਨ ਗਏ ਜਿਹੜੇ ਕਿਸਾਨ, ਤਾਂ ਜਿਹੜੇ 1.5 ਕਿਲੋਮੀਟਰ ਪਿੱਛੇ ਤੋਂ ਨਰਿੰਦਰ ਮੋਦੀ ਮੁੜ ਗਿਆ ਜਿੱਥੇ ਕਿਸਾਨ ਖੜੇ ਸੀਗੇ, ਤਾਂ ਉਹਨਾਂ ਕਿਸਾਨਾਂ ਤੇ ਇਰਾਦਾ ਕਤਲ ਦਾ ਪਰਚਾ ਮੁੱਖ ਮੰਤਰੀ ਦੇ ਕਹਿਣ ਤੇ ਕਿ ਨਰਿੰਦਰ ਮੋਦੀ ਵਾਪਸ ਮੁੜਿਆ, ਫਿਰੋਜ਼ਪੁਰ ਦੀ ਪੁਲਿਸ ਨੇ ਕੀਤਾ। ਹੁਣ ਤੁਸੀਂ ਦੇਖੋ, ਇੱਕ ਪਾਸੇ ਕਾਨੂੰਨ ਦਾ ਰਾਜ ਕਹਿੰਦੇ ਆ ਕਿ 1.5 ਕਿਲੋਮੀਟਰ ਬੰਦਾ ਦੂਰ ਝੰਡਾ ਲੈ ਕੇ ਖੜਾ ਮੁੱਖ ਪ੍ਰਧਾਨ ਮੰਤਰੀ ਤੋਂ, ਤੇ ਕੀ 1.5 ਕਿਲੋਮੀਟਰ ਦੂਰ ਤੋਂ ਝੰਡਾ ਦਿਖਦਾ ਨਹੀਂ? ਉਹ ਝੰਡਾ ਦੇਖ ਕੇ ਮੋਦੀ ਦੀ ਮੌਤ ਹੋ ਸਕਦੀ ਸੀ? 1.5 ਕਿਲੋਮੀਟਰ ਦੂਰ ਤੋਂ ਹੀ ਪ੍ਰਸ਼ਾਦਾ ਵਰਤਾ ਰਿਹਾ ਅੰਦੋਲਨਕਾਰੀਆਂ ਨੂੰ, ਕੀ 1.5 ਕਿਲੋਮੀਟਰ ਦੂਰ ਤੋਂ ਪ੍ਰਸ਼ਾਦਾ ਵਰਤਾ ਰਿਹਾ, ਪ੍ਰਸ਼ਾਦਾ ਵਰਤਾਉਣ ਤੋਂ ਨਰਿੰਦਰ ਮੋਦੀ ਦਾ ਕਤਲ ਹੋ ਸਕਦਾ ਸੀ ਕਿ ਇਰਾਦਾ ਕਤਲ ਦਾ ਪਰਚਾ ਦਰਜ ਕਰਤਾ? ਸਾਡੇ ਝੰਡੇ ਦੇ ਨਾਲ ਮੋਦੀ ਮਰ ਤਾਂ ਨਹੀਂ ਜਾਂਦਾ ਸੀਗਾ, ਪਰ ਸਾਡੇ ਝੰਡੇ ਵੇਖ ਕੇ ਇਹਨਾਂ ਦਾ ਮਰਨਾ ਜ਼ਰੂਰ ਹੋ ਜਾਂਦਾ। ਜਿੱਥੇ ਜਿੱਥੇ ਸਾਡਾ ਝੰਡਾ ਲਹਿਰਦਾ, ਉੱਥੇ ਹਾਕਮਾਂ ਦਾ, ਲੁਟੇਰਿਆਂ ਦਾ ਮਰਨਾ ਹੋ ਜਾਂਦਾ। ਤੇ ਇਹ ਝੰਡਾ ਲਹਿਰੂਗਾ ਹਰ ਉਸ ਪਿੰਡ ਦੇ ਵਿੱਚ ਜਿੱਥੇ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆਓਗੇ। ਇਹ ਝੰਡਾ ਲਹਿਰੂਗਾ ਹਰ ਉਸ ਮੰਡੀ ਦੇ ਵਿੱਚ ਜਿਹਦੇ ਤੇ ਤੁਸੀਂ ਅਮਰੀਕਾ ਦਾ ਸਸਤਾ ਅਨਾਜ ਲਿਆ ਕੇ ਸੁੱਟਣਾ ਚਾਹੋਗੇ। ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਪੁਰਖੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ ਪੰਜਾਬ 'ਚ ਜ਼ਬਰ ਦਾ ਕੁਹਾੜਾ ਚਲਾਇਆ, ਕਿਸਾਨਾਂ ਤੇ, ਮਜ਼ਦੂਰਾਂ ਤੇ, ਵਿਦਿਆਰਥੀਆਂ ਤੇ, ਬੇਰੁਜ਼ਗਾਰਾਂ ਤੇ, ਇਹ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਨੇ ਹਰ ਜ਼ਬਰ ਨੂੰ ਟੱਕਰ ਦਿੱਤੀ ਆ। ਜਿੰਨਾ ਤੁਸੀਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਜਿਵੇਂ ਇੱਕ ਸ਼ਾਇਰ ਨੇ ਕਿਹਾ ਸੀਗਾ ਕਿ इलायची के दानों सा है मुकद्दर अपना, इलायची के दानों सा है मुकद्दर अपना, महक उतनी बिखरी पीसे गए जितना। ਜਿੰਨਾ ਜਿੰਨਾ ਸਾਨੂੰ ਦਰੜੋਗੇ, ਪੰਜਾਬ ਦੇ ਸੰਘਰਸ਼ਾਂ ਦੀ ਮਹਿਕ ਇਹ ਪੂਰੇ ਮੁਲਕ ਦੇ ਵਿੱਚ, ਪੂਰੀ ਦੁਨੀਆ 'ਚ ਗੂੰਜਣੀ ਹੈਗੀ ਆ। ਇੱਕ ਕਾਰਪੋਰੇਟ ਦੀ ਧੁੱਸ ਵਾਲਾ ਮਾਡਲ ਜਿਹੜਾ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਖਤਮ ਕਰਨਾ ਚਾਹੁੰਦਾ ਸੀ, ਉਹਨੂੰ ਠੱਲ ਪਾਈ ਆ ਦਿੱਲੀ ਦੇ ਮੋਰਚੇ ਵੇਲੇ। ਅੱਜ ਜਿਹੜੀ ਤੁਸੀਂ ਹਰ ਰੋਜ਼ ਲੈਂਡ ਪੂਲਿੰਗ ਪਾਲਿਸੀ ਤਬਦੀਲੀ ਕਰ ਰਹੇ ਹੋ, ਤੁਹਾਡਾ ਨਰਿੰਦਰ ਤੋਮਰ ਵੀ ਇਹੀ ਕਰਦਾ ਸੀ ਜਦੋਂ ਦਿੱਲੀ ਗੱਲਬਾਤ ਚੱਲਦੀ ਸੀ। ਪਹਿਲਾਂ ਕਹਿੰਦੇ ਕਾਨੂੰਨਾਂ 'ਚ ਸੋਧ ਕਰ ਦਿੰਦੇ ਆ, ਅਸੀਂ ਕਿਹਾ ਕਿ ਸੋਧ ਨਹੀਂ ਕਰਾਉਣੀ ਗੀ। ਫੇਰ ਕਹਿੰਦੇ ਕਮੇਟੀ ਬਣਾ ਦਿੰਦੇ ਆ ਸੁਪਰੀਮ ਕੋਰਟ ਦੀ ਮਾਹਰਾਂ ਦੀ, ਅਸੀਂ ਕਿਹਾ ਕਮੇਟੀ ਨਹੀਂ ਚਾਹੀਦੀ। ਫੇਰ ਕਹਿੰਦੇ ਕਿ 3 ਸਾਲ ਲਈ ਕਾਨੂੰਨ ਸਸਪੈਂਡ ਕਰ ਦਿੰਦੇ ਆ, ਅਸੀਂ ਕਿਹਾ ਸਸਪੈਂਡ ਨਹੀਂ ਕਰਾਉਣੇ, ਸੋਧਾਂ ਸੂਧਾਂ ਨਹੀਂ ਮਨਜ਼ੂਰ, ਤਿੰਨੋਂ ਕਾਨੂੰਨ ਚਕਨਾ ਚੂਰ। ਤੇ ਉਹ ਨਰਿੰਦਰ ਮੋਦੀ ਨੂੰ ਤਿੰਨੋਂ ਕਾਨੂੰਨ ਚਕਨਾ ਚੂਰ ਕਰਨੇ ਪਏ ਸੀ। ਇਸੇ ਤਰ੍ਹਾਂ ਜਿਹੜੀਆਂ ਹਰ ਰੋਜ਼ ਤੂੰ ਲੈਂਡ ਪੂਲਿੰਗ ਪਾਲਿਸੀ ਤਬਦੀਲੀਆਂ ਕਰਦਾ, ਕਦੇ 30,000 ਕਹਿੰਦਾ, ਕਦੇ 50,000 ਕਹਿੰਦਾ, ਕਦੇ ਲੱਖ ਕਹਿੰਦਾ, ਤੂੰ ਉਸੇ ਤਰ੍ਹਾਂ ਉਹ ਤਾਂ 4 ਮਹੀਨੇ ਅੜ ਗਏ ਸੀ, ਤੂੰ ਤਾਂ ਕੁਛ ਕੁ ਦਿਨਾਂ 'ਚ ਹੀ ਥਿੜਕਿਆ ਹੋਇਆ, ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਜੋਗਾ ਨਹੀਂ। ਤੁਹਾਡੀ ਪਾਰਟੀ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਬੁਲਾਈ ਸਾਰੀ ਪਾਰਟੀਆਂ ਦੀ ਮੀਟਿੰਗ 'ਚ, ਤੁਹਾਡੇ 'ਚ ਜੁਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੋ, ਦੱਸ ਸਕੋ ਕਿ ਲੈਂਡ ਪੂਲਿੰਗ ਪਾਲਿਸੀ ਕੀ ਆ। ਇਸ ਕਰਕੇ ਜਿਹੜਾ ਤੁਸੀਂ ਦੌੜਨਾ ਸ਼ੁਰੂ ਹੋਇਆ ਨਾ, ਤੁਹਾਨੂੰ ਦੱਸ ਦਈਏ, ਜਿਹੜੀ ਸਾਡੀ ਕੋਈ ਬਰਾਬਰ ਦੀ ਸਰਕਾਰ ਹੈ ਨਹੀਂ, ਪਰ ਜੇ ਤੁਸੀਂ ਮੰਨਦੇ ਹੋ ਕਿ ਸਾਡੀ ਬਰਾਬਰ ਸਰਕਾਰ ਆ, ਫਿਰ ਮਾਨ ਸਾਹਿਬ ਤੇਰੀ ਸਰਕਾਰ ਦੇ ਵਿੱਚ ਤੇ ਆਹ ਜਥੇਬੰਦਕ ਲੋਕਾਂ ਦੀ ਸਰਕਾਰ 'ਚ ਟੱਕਰ ਆ। ਜੇ ਤੇਰੀ ਸਰਕਾਰ 'ਚ ਦਮ ਹੋਇਆ ਤੇ ਲੈਂਡ ਪੂਲਿੰਗ ਪਾਲਿਸੀ ਰੱਖ ਲਈਂ, ਜੇ ਇਹਨਾਂ ਲੋਕਾਂ ਦੀ ਸਰਕਾਰ 'ਚ ਦਮ ਹੋਇਆ ਤੇ ਫਿਰ ਤੂੰ ਮੋਦੀ ਵਾਂਗੂ ਥੁੱਕ ਕੇ ਚੱਟੇਗਾ ਜ਼ਰੂਰ ਲੈਂਡ ਪੂਲਿੰਗ ਪਾਲਿਸੀ। ਤੇ ਇਹ ਤੂੰ ਆਪਣੀ ਕਬਰ ਦੇ ਵਿੱਚ ਆਖਰੀ ਕਿੱਲ ਦੇ ਤੌਰ ਤੇ ਗੱਡ ਲਿਆ ਲੈਂਡ ਪੂਲਿੰਗ ਪਾਲਿਸੀ ਨੂੰ। ਕੋਈ ਫ੍ਰੀ ਟ੍ਰੇਡ ਐਗਰੀਮੈਂਟ, ਕੋਈ ਲੈਂਡ ਪੂਲਿੰਗ ਪਾਲਿਸੀ, ਕੋਈ ਪੁਲਸੀਆ ਸਟੇਟ ਪੰਜਾਬ ਦੇ ਜੁਝਾਰੂ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾਗਾ। ਮੇਰਾ ਸਮਾਂ ਹੋ ਗਿਆ, ਆਖਰੀ ਗੱਲ। ਤੁਸੀਂ ਬੀ ਟੀਮ ਹੋ ਆਰਐਸਐਸ ਦੀ, ਤੁਹਾਡੀ ਏ ਟੀਮ ਨੇ ਪੂਰੇ ਮੁਲਕ ਦੇ ਵਿੱਚ ਇੱਕ ਧਰੁਵੀਕਰਨ ਦੀ ਜਿਹੜੀ ਰਾਜਨੀਤੀ ਕੀਤੀ ਆ, ਉਹ ਧਰੁਵੀਕਰਨ ਕੀ ਆ ਕਿ ਤੁਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ, ਤੁਸੀਂ ਜਾਤ ਦੇ ਨਾਂ ਤੇ ਲੋਕਾਂ ਨੂੰ, ਤੁਸੀਂ ਖਿੱਤਿਆਂ ਦੇ ਨਾਂ ਤੇ ਲੋਕਾਂ ਨੂੰ ਪਾੜ ਕੇ ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ ਚਾਹੁੰਦੇ ਹੋ। ਇੱਕ ਧਰਮ ਦੇ ਆਧਾਰ ਤੇ ਤੁਸੀਂ ਧਰੁਵੀਕਰਨ ਕਰਨਾ ਚਾਹੁੰਦੇ ਹੋ, ਪਰ ਉਹ ਧਰੁਵੀਕਰਨ ਤੁਹਾਡਾ ਕਿੰਨਾ ਚੱਲਦਾ ਕਿੰਨਾ ਨਹੀਂ, ਉਹ ਦੁਨੀਆ ਪੰਜਾਬ ਦੇਖ ਰਿਹਾ, ਪੂਰਾ ਮੁਲਕ ਦੇਖ ਰਿਹਾ। ਪਰ ਇੱਕ ਧਰੁਵੀਕਰਨ ਪੰਜਾਬ 'ਚ ਹੋਣ ਜਾ ਰਿਹਾ, ਉਹ ਧਰੁਵੀਕਰਨ ਜਿਹੜਾ ਤੂੰ ਜ਼ਮੀਨ ਖੋਹਣਾ ਚਾਹੁੰਦਾ, ਜਿਹੜਾ ਤੂੰ ਅਨਾਜ ਦੀ ਸਰਕਾਰੀ ਖਰੀਦ ਬੰਦ ਕਰਨਾ ਚਾਹੁੰਦਾ, ਜਿਹੜਾ ਤੂੰ ਲੋੜਵੰਦਾਂ ਦੀ ਜਨਤਕ ਵੰਡ ਪ੍ਰਣਾਲੀ ਬੰਦ ਕਰਨਾ ਚਾਹੁੰਦਾ, ਉਹਦੇ ਖਿਲਾਫ ਇੱਕ ਧਰੁਵੀਕਰਨ ਆ। ਪੂਰਾ ਪੰਜਾਬ ਉਹਦੇ ਖਿਲਾਫ ਖੜ ਗਿਆ। ਤੈਨੂੰ ਪਿੰਡਾਂ ਚੋਂ ਇੱਕ ਹਮਾਇਤੀ ਨਹੀਂ ਲੱਭਣਾ। ਹਮਾਇਤੀ ਦੱਸ, ਤੇਰੇ ਪਿੰਡ ਦੇ ਵਿੱਚ, ਕਿਸੇ ਪਿੰਡ 'ਚ ਤੇਰੀ ਪਾਰਟੀ ਦਾ ਕੋਈ ਬੰਦਾ ਹਮਾਇਤ ਕਰਦਾ ਹੋਵੇ ਲੈਂਡ ਪੂਲਿੰਗ ਪਾਲਿਸੀ ਦਾ, ਉਹ ਪਲਾਟ ਛੱਡ, ਉਹਦਾ ਪਹਿਲੇ ਘਰ 'ਚ ਰਹਿਣਾ ਦੁੱਭਰ ਕਰਨਗੇ। ਤੂੰ ਪਿੰਡਾਂ 'ਚੋਂ ਇਕੱਠ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਪੱਖ 'ਚ ਬੋਲ ਤੇ ਸਾਨੂੰ ਬੋਲਣ ਲਈ ਸੱਦ। ਅਸੀਂ ਇਕੱਠ ਕਰਦੇ ਆ, ਤੂੰ ਆ ਕੇ ਬੋਲ, ਸਮਝਾ। ਇਹੀ ਚੁਣੌਤੀ ਸਿੰਘੂ ਤੇ ਟਿੱਕਰੀ ਵੇਲੇ ਤੋਮਰ ਨੂੰ ਸੀ ਕਿ ਕਾਨੂੰਨ ਇੰਨੇ ਚੰਗੇ ਆ, ਸਿੰਘੂ ਤੇ ਟਿੱਕਰੀ ਦੀ ਤੈਨੂੰ ਸਟੇਜ ਦਿੰਦੇ ਆ, ਆ ਕੇ ਦੱਸ ਕਿ ਕਾਨੂੰਨ ਚੰਗੇ ਆ। ਉਹ ਵੀ ਭੱਜੇ ਸੀ, ਤੂੰ ਵੀ ਭੱਜੇਗਾ। ਤੁਸੀਂ ਦੇਖਿਓ ਤੁਹਾਡਾ ਬਣਦਾ ਕੀ ਆ। ਪੰਜਾਬ ਨੂੰ ਦਬਾਉਣ ਦੀ ਗੱਲ ਸੀ ਤੇ ਖਾਕੀ ਦੀ ਦਹਿਸ਼ਤ ਪਾਉਂਗੇ, ਪੁਲਸੀਆ ਸਟੇਟ ਬਣਾਉਂਗੇ, ਉਹਦੇ ਖਿਲਾਫ ਆ ਹਜ਼ਾਰਾਂ ਦਾ ਹਜੂਮ। ਜਿਵੇਂ ਤੁਹਾਡਾ ਲੋਕਡਾਊਨ ਤੋੜਿਆ ਸੀ ਕਰੋਨਾ ਦੇ ਦੌਰਾਨ, ਤੇ ਉਦੋਂ ਬਾਅਦ ਇੱਕ ਡਾਫ ਜਿਹੜੀ ਲੱਗੀ ਸੀ ਤੋੜੀ, ਲੋਕ ਮੈਦਾਨ 'ਚ ਨਿੱਤਰੇ। ਅੱਜ ਇੱਕ ਫੇਰ ਤੁਹਾਡੀ ਪੁਲਸੀਆ ਸਟੇਟ ਵਾਲੀ ਜਿਹੜੀ ਡਾਫ ਆ, ਉਹ ਤੋੜਨ ਲਈ ਅੱਗੇ ਵਧ ਰਹੇ ਆ ਤੇ ਪੰਜਾਬ ਦਾ ਇੱਕ ਹਰ ਰੂਪੀ ਲੋਕ ਤੁਹਾਡੀ ਹਰ ਲੋਕ ਵਿਰੋਧੀ, ਕਿਸਾਨ ਵਿਰੋਧੀ ਨੀਤੀ ਨੂੰ ਰੋੜ ਕੇ ਲੈ ਜਾਊਗਾ। ਇਹ ਭਗਵੰਤ ਮਾਨ ਨੂੰ ਕੰਧ ਤੇ ਪੜਿਆ ਜਿਹੜਾ ਹੈਗਾ, ਉਹ ਦੇਖ ਲੈਣਾ ਚਾਹੀਦਾ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਜੋਗਾ ਨਹੀਂ। ਤੁਹਾਡੀ ਪਾਰਟੀ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਬੁਲਾਈ ਸਾਰੀ ਪਾਰਟੀਆਂ ਦੀ ਮੀਟਿੰਗ 'ਚ, ਤੁਹਾਡੇ 'ਚ ਜੁਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੋ।